ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਬਈ ਖੇਤ ਮੈਂ ਦੇ ਸ਼ੁਰੂ ਕਰ ਰਿਹਾ ਬਲੌਗ ਸਿੱਧਾ ਹੀ। ਆਇਆ ਵੀ ਲੇਟ ਆ, ਦਸ ਵੱਜ ਗਏ। ਦਵਾਈ ਦਵਾਈ ਲੈ ਕੇ ਆਇਆ, ਬੁਖਾਰ ਜਿਹੀ ਗਿਆ ਸੀ, ਗਲ ਖਰਾਬ ਜਿਹੀ, ਜ਼ੁਕਾਮ ਜਿਹਾ ਹੋ ਰਿਹਾ। ਕੱਲ ਥੋੜ੍ਹਾ ਬਹੁਤਾ ਫਰਕ ਤਾ, ਪਰ ਇੰਨਾ ਨਹੀਂ ਫਰਕ ਨਹੀਂ ਪਿਆ। ਈਵ ਦਵਾਈ ਦਵਾਈ ਲੈ ਕੇ ਈਵ ਆਇਆ ਖੇਤ ਮਾ ਤੇ ਦੇਖੀਏ ਵੀ ਕੀ ਕਰ ਰਿਹਾ। ਤਾਂ ਨਹੀਂ ਉਹ ਲੱਗ ਰਿਹਾ ਉੱਧਰ, ਜਿਹੜੇ ਦੋ ਕਿੱਲੇ ਰਹਿ ਗਏ ਤੇ ਉਹ ਲੱਗ ਰਿਹਾ ਬਈ। ਤੇ ਚਲ ਅੱਜ ਉਹ ਨਿਬੇੜ ਕੇ ਨਾ ਬੀਜ ਬੂਜ ਲਾ ਕੇ ਪਾਣੀ ਛੱਡੀਏ, ਦੇਖਦੇ ਆ। ਇੱਕ ਮੈਂ ਵੀ ਹਜੇ ਰੈਸਟ ਕਰਕੇ ਫਿਰ ਲਗਾ ਬੀਜ ਬੂਜ ਲਾਉਣ। ਹਜੇ ਸਰੀਰ ਜਾ ਖੁੱਲਿਆ ਨਹੀਂ ਹੈ, ਹਜੇ ਥੋੜ੍ਹੀ ਜਿਹੀ ਹੈ ਕਸਰ। ਚਲੋ ਠੀਕ ਹੈ ਜੀ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਵੀ ਮਿੱਤਰੋ, ਮਿਲੋ ਧਨੀ ਨੂੰ। ਧਨੀ ਕਰ ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੈਨੂੰ ਤਾਂ ਨਹੀਂ ਸ਼ਰਮ ਆਉਂਦੀ ਸਤਿ ਸ੍ਰੀ ਅਕਾਲ ਬੁਲਾਉਂਦੇ ਵੇ ਬਲੌਗ ਮਾ?
ਕਾਦੀ?
ਧਨੀ ਤਾਂ ਖੁਸ਼ ਆ ਪੂਰਾ। ਅੱਜ ਫਿਰ ਤੂੰ ਸਾਈਕਲ ਹੋਈ ਗਿਆ ਤਾਂ? ਉਹ ਮੈਂ ਨਹੀਂ ਯਾਰ ਉੱਠਿਆ ਹੈਗਾ ਅੱਜ, ਮੈਂ ਤਾਂ ਪਾ ਗਿਆ ਕੱਖ ਨਾ ਡੰਗਰਾਂ ਨੂੰ। ਬਸ ਫਿਰ ਮੈਨੂੰ ਚੜ ਰਹੀ ਮਿੱਠੀ ਮਿੱਠੀ ਜੀ ਨੀਂਦ, ਮੈਂ ਤਾਂ ਆਪਣਾ ਆਰਾਮ ਤੇ ਸੋ ਗਿਆ ਵੀ। ਫਿਰ ਫਿਰ ਮੈਂ ਕਿਹਾ ਚੱਲ ਦਵਾਈ ਦਵੂਈ ਲਿਆਂਗਾ, ਰੋਟੀ ਰੋਟੀ ਖਾ ਕੇ ਦਵਾਈ ਲੈ ਕੇ ਫੇਰ ਆਇਆ। ਮੈਂ ਕਿਹਾ ਨਿਬੇੜ ਗਿਆ। ਮੰਜਾ ਬਾਹਰ ਕੱਢ ਰੱਖਿਆ, ਹੋਰ ਕੌਣ ਆਇਆ ਦਾ?
ਕੁਛ ਵੀ ਨਹੀਂ।
ਤਾਂ ਹੀ ਬੈਠਾ ਦਾ
ਨਾ ਬੈਠਾ ਹੀ ਤਾਂ ਮੈਂ ਤਾਂ ਕਾਟ ਕੇ ਤੇ ਆਇਆ।
ਕਾਹਤੇ ਕੱਢ ਦਿੰਦਾ ਵੀ ਉਰੇ ਬੈਠੇਂਗੇ ਅੱਜ ਸਾਰੇ ਹੈ।
ਮੈਂ ਕਿਹਾ ਆਪ ਫੀਲਿੰਗ ਬਣਾਈ ਯਾਰ ਇਹ ਬੈਠ ਕੇ।
ਬਿਸਤਰਾ ਘੇਰ ਕੇ ਇੱਕ ਸਰਾਣਾ ਵੀ ਰੱਖ ਦਿੰਦਾ ਲਾਗਾ, ਰਾਜੇ ਵਾਲੀ ਫੀਲਿੰਗ ਆ ਜਾਂਦੀ ਕਹਾਣਾ ਹੈ।
ਮੈਂ ਤਾਂ ਮੈਂ ਕਿਹਾ ਜਲਦੀ ਆ ਜਾਏਗਾ ਨਾ ਉਹਨੂੰ ਘਰ। ਮੈਂ ਕਿਹਾ ਮੰਜਾ ਕਾਟ ਕੇ ਚੱਲਦਾ।
ਨਾ ਨੂੰ ਵੀ ਕਿੱਥੇ ਜਲਦੀ ਆਵੇਗਾ ਹਜੇ, ਉਸਦਾ ਕੀ ਪਤਾ। ਨਹੀਂ ਤਾਂ ਮੈਂ ਕੱਦਾ ਆ ਜਾਂਦਾ ਜੇ ਸਰੀਰ ਸੈੱਟ ਹੁੰਦਾ। ਇਹ ਤਾਂ ਮੈਂ ਕਿਹਾ ਛੱਡ ਯਾਰ। ਮੈਂ ਤਾਂ ਦੂਈ ਦਵਾਈ, ਕੌੜੀ ਦਵਾਈ ਵੀ ਲੈ ਲੇਗਾ, ਦੇਖ ਲਈ ਵੀ ਆਰਾਮ ਪੈ ਆ ਜਾਏਗਾ, ਪਰ ਦਵਾਈ ਕਿੱਥੇ ਕੌੜੀ ਵੀ ਹਜੇ ਅਸਰ ਕਰਾ ਇੰਨੀ। ਉਹ ਤਾਂ ਫਿਰ ਡਾਕਟਰ ਹੀ ਆ, ਉਹ ਲੈਣੀ ਪਵਾ ਮੈਡੀਕਲ। ਲੈ ਵੀ ਮਿੱਤਰੋ, ਇਹ ਆਇਆ ਆਰਾਮ ਜਿਹਾ ਦਵਾਈ ਦਵੂਈ ਤੇ ਥੋੜ੍ਹਾ ਜਿਹਾ ਸਰੀਰ ਜਿਹਾ ਸੈੱਟ ਹੋਇਆ। ਚਾਹ ਧਣੀ ਨੂੰ ਕਿਹਾ ਚਾਹ ਕਰ, ਚਾਹ ਪੀਏ ਕਾਇਮ ਜੀ। ਨਾਨੂੰ ਆ ਗਿਆ ਚੋਬਰ। ਤੇ ਧੁੱਪ ਬਹੁਤ ਤੇਜ਼ ਹੋ ਗਈ ਨਾ, ਗਰਮੀ ਲੱਗਣ ਲੱਗ ਗਈ। ਕੋਟੀ ਕੱਟੀ ਜੀ ਕੱਢਣੀ ਪਵੇਗੀ ਹੁਣ ਤਾਂ ਵੀ। ਅੱਜ ਹਵਾ ਵੀ ਨਹੀਂ ਹੈ ਨਾ, ਹਵਾ ਵੀ ਜਮੀ ਰੁਕੀ ਵੀ ਹੈ।
ਲੈ ਵੀ ਮਿੱਤਰੋ, ਕੱਖ ਵੱਢ ਕੇ ਰੇਹੜੀ ਮੈਂ ਰੱਖਤੀਆਂ ਦੋ ਪੰਡਾਂ, ਜ਼ਿਆਦਾ ਤਾਂ ਨਹੀਂ ਨਿਬੇੜ ਗਾ ਵਾ। ਫਿਰ ਲਾਵਾਂਗੇ ਬੀਜ ਮੱਕੀ ਦੇ, ਜਿਹੜੇ ਖੁੰਝੇ ਖਾਂਜੇ ਸੈੱਟ ਕਰੇ ਆਉਣਾ ਵਾ। ਤੇ ਚਲ ਕੱਖਾਂ ਦਾ ਨਿਬੇੜੇ ਦੇ ਵਧੀਆ ਟਾਈਮ ਨਾਲ ਨਿਬੜ ਜੇ, ਬਾਕੀ ਕੰਮ ਕਰਦੇ ਹੋ ਜਾਣਗੇ। ਤੇ ਕੋਟੀਆਂ ਕਢਾਤੀਆਂ ਬਈ, ਛਾਵਾਂ ਡਾਲਿਆ ਮੰਜਾ। ਗਰਮੀ ਬਹੁਤ ਹੋ ਗਈ ਉੱਥੇ ਤਾਂ, ਪਹਿਲਾਂ ਗਰਮੀ ਫੁੱਲ ਲੱਗ ਰਹੀ ਸੀ, ਬਸ ਕੀੜੀਆਂ ਲੜਨ ਲੱਗ ਗਈਆਂ ਨਾ, ਤਾਂ ਕਰਕੇ ਛਾਵਾਂ ਡਾਇਆ ਮੰਜਾ ਬਈ। ਲੈ ਵੀ ਮਿੱਤਰੋ, ਲਾਉਣ ਲੱਗੇ ਬੀਜ, ਚੱਕ ਲੀਆਂ ਕੌਲੀਆਂ ਧਣੀ ਲਾ ਰਿਹਾ, ਨਾਨੂੰ ਪਾਣੀ ਪੀ ਰਿਹਾ। ਆਹ ਵੀ ਜਿਹੜੇ ਖੁੰਝੇ ਖਾਂਚੇ ਸੈੱਟ ਕਰੇ ਤੇ ਇਹਨਾਂ ਵੱਲ ਲਾਣਾ ਪਵਾ। ਉਹ ਰਹਿ ਗਏ ਦੋ ਤਿੰਨ ਖੁੰਝੇ ਇੱਧਰ, ਉਹ ਖੱਤੀ ਜਿਹੀ ਰਹਿ ਗਈ। ਚੱਲ ਨਿਬੜਿਆ ਫਿਰ, ਪਰਲੀ ਪੱਟ ਰਹਿ ਜੂਗੀ, ਉਸ ਮਾ ਦੇਖेंगे ਫਿਰ ਕਿਆ ਬਣਾ। ਧਣੀ ਕਾ ਦੇਖੋ ਕਿਹੋ ਜਿਹਾ ਭਾਂਡਾ ਬਣਾਇਆ ਵਾ। ਡਾਟਾ ਨਾ ਖੁੱਲ ਜੇ ਧਣੀ ਤੇਰਾ ਕਦੇ ਹੇਠਾਂ ਨੂੰ ਇਹ। ਲੈ ਵੀ ਮਿੱਤਰੋ, ਚਾਹ ਚੂਹ ਪੀ ਲਈ। ਆ ਉਧਰ ਦੇ ਦੋ ਕਿੱਲੇ ਨਿਬੇੜਿਆ ਇਹ ਤੇ ਹੁਣ ਜਾਣਾ ਇਸ ਸਾਈਡ ਤੇ। ਪੈਰ ਪੂਰ ਲਿਬੜੇ ਪਏ ਆ ਬਈ, ਤੇ ਉਹ ਰਹਿ ਗਏ ਥੋੜ੍ਹੇ ਜਿਹੇ, ਉਹ ਨਿਬੇੜ ਕੇ ਫਿਰ ਵਿਹਲੇ ਹੋਏਗੇ। ਅੱਜ ਧੁੱਪ ਨਿਕਲ ਜਾ, ਕਦੇ ਬੱਦਲਬਾਈ ਹੋ ਜਾ, ਮੌਸਮ ਕੋਈ ਸਮਝ ਨਹੀਂ ਆ ਰਹੀ, ਕਦੇ ਗਰਮੀ ਹੋ ਜਾ, ਕਦੇ ਠੰਡ ਹੋ ਜਾ ਬਈ, ਪਤਾ ਨਹੀਂ ਕੀ ਸਿਸਟਮ ਹੋ ਰਿਹਾ। ਇੱਧਰ ਹਾਸੀ ਆ ਗਈ ਬੰਦੇ ਦੇ। ਕੱਲ੍ਹ ਕਿਸ ਤਰ੍ਹਾਂ ਲਈ ਗਈ ਤੇਰਾ। ਲੈ ਵੀ ਮਿੱਤਰੋ, ਇਹ ਹੋਏ ਆ ਵਿਹਲੇ, ਲਾ ਕੇ ਖੁੰਝੇ ਖਾਂਜੇ ਜਿਵੇਂ ਬੀਜ, ਪੈਰ ਪੂਰ ਧੋਏ ਆ ਤੇ ਹੱਥ ਹੁੱਥ ਧੋਏ ਆ, ਲਿਬੜ ਗਏ ਤੇ ਦਵਾਈ ਦਵੂਈ ਲੱਗੀ ਤੇ ਬੀਜ ਨੂੰ ਦਵਾਈ ਲੱਗੀ ਵੀ ਹੋਆ। ਤੇ ਮੁਰਗੇ ਖੋਲ੍ਹੇ ਤੇ ਬਈ, ਮੁਰਗੇ ਹਾਂ ਭੁੱਲੇ ਗਏ ਤੇ ਅੱਜ ਖੋਲ੍ਹਣੇ, ਇਹ ਖੋਲ੍ਹੇ। ਦੇਖੋ ਕਿਸ ਤਰ੍ਹਾਂ ਫਿਰ ਰਹੇ ਆ ਫਾਹੇ ਵੜਦੇ। ਕੋਈ ਇੱਧਰ ਨੂੰ ਲੰਘ ਰਿਹਾ, ਦੋ ਇੱਧਰ ਨੂੰ ਵੜ ਗਏ, ਤਿੰਨ ਕਈ ਉਹ ਫਿਰ ਰਿਹਾ, ਉਹ ਮੁਰਗਾ ਜਾ ਹੋਰ ਕਿੱਥੇ ਆ ਓਏ ਤੇਰੇ ਨਾਲ ਕੀਆਂ ਉਹ ਫਿਰ ਰਹੀ ਇੱਕ। ਤੇ ਹੁਣ ਇਹ ਵਿਹਲੇ ਹੋਏ ਆ ਬਈ, ਇੱਕ ਉਹ ਫਿਰ ਰਹੀ ਆ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਲਈ ਬਸ ਇੰਨਾ ਹੀ, ਸਤਿ ਸ੍ਰੀ ਅਕਾਲ।